ਉਹਦੇ ਢਾਬਾ ਵੀ ਹੈਗਾ।
ਹਾਂਜੀ, ਅੱਜ ਦੇ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਦਿਨ ਦੀ ਸ਼ੁਰੂਆਤ ਕੀਤੀ ਆ ਗੁਰੂ ਘਰ ਕਿਲ੍ਹਾ ਸਾਹਿਬ ਪਹੁੰਚ ਕੇ। ਆ ਦੇਖੋ ਜੀ, ਕਿਲ੍ਹਾ ਸਾਹਿਬ, ਗੁਰੂ ਘਰ ਦੇ ਦਰਸ਼ਨ ਕਰਾਉਣੇ ਆ। ਕਿਲ੍ਹਾ ਮੁਬਾਰਕ, ਬਹੁਤ ਹੀ ਪੁਰਾਣਾ ਕਿਲ੍ਹਾ ਇਹ, ਦੇਖ ਲਓ ਤੁਸੀਂ। ਤੇ ਇਹਦੀ ਫੇਰ ਹੁਣ ਉਹਨਾਂ ਨੇ ਮੁਰੰਮਤ ਕਰਕੇ ਨਾ ਕਮੇਟੀ ਵਾਲਿਆਂ ਨੇ ਬਹੁਤ ਘੈਂਟ ਬਣਾਤਾ, ਮਨ ਖੁਸ਼ ਹੋ ਜਾਂਦਾ ਪਹੁੰਚ ਕੇ। ਦੇਖੋ, ਇੰਨੀ ਠੰਡੀ ਹਵਾ ਆਉਂਦੀ ਆ ਇੱਥੇ। ਬਹੁਤ ਵੱਡਾ ਇਹ ਦਰਵਾਜ਼ਾ, ਇਹਦੇ ਵਿੱਚ ਹੀ ਜਿਹੜੀ ਜੇਲ੍ਹ ਸੀਗੀ ਨਾ, ਜਿੱਥੇ ਬੰਦਿਆਂ ਨੂੰ ਕਰਦੇ ਸੀਗੇ, ਉਹ ਆਹ ਦਰਵਾਜ਼ੇ ਦੇ ਵਿੱਚ ਹੀ ਆ, ਸਾਈਡਾਂ 'ਤੇ ਜੇਲ੍ਹਾਂ ਵਾਲੇ ਕਮਰੇ ਆ ਜਿਹੜੇ। ਤੇ ਫਿਰ ਹੁਣ ਆਪਾਂ ਘਰੇ ਪਹੁੰਚ ਗਏ। ਛੱਤ 'ਤੇ ਅੱਜ ਹੱਥ ਨਾਲ ਧੋਤੇ ਕੱਪੜੇ। ਤੇ ਵਾਸ਼ਿੰਗ ਮਸ਼ੀਨ 'ਚ ਪਤਾ ਕੀ ਹੈ ਨਾ, ਚੰਗੀ ਤਰ੍ਹਾਂ ਨਾਲ ਨਿਖਰਦੇ ਨਹੀਂ, ਮੈਲ ਉਵੇਂ ਲੱਗੀ ਰਹਿ ਜਾਂਦੀ ਹੈ। ਦੁਬਾਰਾ ਮਸਲ ਮਸਲ ਕੇ, ਮਲ ਮਲ ਕੇ ਫੇਰ ਪਾਉਣੇ ਪੈਂਦੇ ਆ। ਤਾਂ ਫੁੱਲੀ 'ਚ ਤਾਂ ਜਮਾਂ ਹੀ ਨਹੀਂ ਵਧੀਆ ਬਣਦੇ। ਹਜੇ ਦੂਸਰੀ ਤਾਂ ਆਪਾਂ ਰੋਕ ਕੇ ਉਹ ਕਰ ਲੈਂਦੇ ਹਾਂ, ਉਹ ਤਾਂ ਜਦੋਂ ਇੱਕ ਵਾਰੀ ਚਲਾਤੀ ਬਾਅਦ 'ਚ ਬੰਦ ਨਹੀਂ ਹੁੰਦੀ। ਅਤੇ ਨਾਲੇ ਹੋ ਜੂਗੀ ਐਕਸਰਸਾਈਜ਼। ਅਤੇ ਥਾਪੇ ਨਾਲ ਅੱਜ ਆਪਾਂ ਧੋਤੇ ਆ ਕੱਪੜੇ, ਦੇਖੋ ਭਾਈ। ਠੰਡ ਸੀ ਸੁਬਾਹ ਸੁਬਾਹ, ਵਧੀਆ ਮੌਸਮ ਸੀ, ਵਧੀਆ ਜੀ ਲੱਗਿਆ ਉੱਪਰ। ਅਤੇ ਨਾਲੇ ਸੁਬਾਹ ਸੁਬਾਹ ਆਕਸੀਜਨ ਬਹੁਤ ਮਿਲਦੀ ਆ। ਨਾਲ ਆਪਣੇ ਸਾਰੇ ਆਸੇ-ਪਾਸੇ ਇੱਧਰ ਨਾ ਖੇਤ ਆ, ਖੁੱਲ੍ਹੀ ਜਗ੍ਹਾ ਗਈ, ਹਰੇ ਪਾਈ ਆ ਹਰਿਆਲੀ, ਅਤੇ ਬਹੁਤ ਹੀ ਮਤਲਬ ਕਿ ਆਕਸੀਜਨ ਮਿਲਦੀ ਹੈ ਸਵੇਰੇ ਸਵੇਰੇ। ਅਤੇ ਨਾਲੇ ਆਪਣਾ ਕੰਮ ਕਰ ਲਿਆ ਆਪਾਂ, ਹੈ ਨਾ। ਫੁੱਲਾਂ ਵਰਗੇ ਕੱਪੜੇ ਨਿਖਰੇ, ਇੰਨੇ ਵਧੀਆ ਬਣ ਗਏ ਥਾਪੀ ਨਾਲ ਤਾਂ। ਮੈਂ ਤਾਂ ਕਿੰਨੇ ਸਾਲ ਹੋ ਗਏ ਥਾਪੇ ਨਾਲ ਧੋਤੀ ਨਹੀਂ ਕਦੇ, ਮਸ਼ੀਨ ਨਾਲ ਹੀ ਵਾਸ਼ਿੰਗ ਮਸ਼ੀਨ 'ਚ ਪਾ ਦਿੰਦੀ ਹਾਂ ਚੱਕ। ਬਹੁਤ ਵਧੀਆ ਲੱਗਿਆ। ਨਾਲੇ ਚਲੋ ਯੋਗਾ ਨਹੀਂ ਕਰਨਾ ਪੈਂਦਾ, ਐਕਸਰਸਾਈਜ਼ ਹੋ ਗਈ ਆਪਣੀ, ਹੈ ਨਾ, ਦੋ ਕੰਮ ਹੋ ਗਏ। ਅਤੇ ਹੁਣ ਆਪਾਂ ਬੰਨੀ ਆ ਇੱਥੇ ਤਣੀਆਂ, ਤਾਰਾਂ ਕਹਿੰਦੇ ਆ ਜਿਨ੍ਹਾਂ ਨੂੰ, ਤਣੀਆਂ ਵੀ ਕਹਿ ਦਿੰਦੇ ਆ, ਤਾਰਾਂ ਵੀ ਕਹਿ ਦਿੰਦੇ ਆ। ਅਤੇ ਹੁਣ ਆਪਾਂ ਕੱਪੜੇ ਹੱਥ ਨਾਲ ਹੀ ਨਿਚੋੜ ਨਿਚੋੜ ਕੇ ਅਤੇ ਪਾਵਾਂਗੇ ਤਾਰ 'ਤੇ। ਅਤੇ ਨਾਲੇ ਇੱਕ ਹੋਰ ਦੇਖੋ, ਹੋਰ ਫਾਇਦਾ, ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਝਾੜ ਝਾੜ ਕੇ ਪਾਉਣੇ ਆ ਨਾ ਆਪਾਂ। ਅਤੇ ਜਦੋਂ ਆਪਾਂ ਵਾਸ਼ਿੰਗ ਮਸ਼ੀਨ 'ਚ ਧੋਣੇ ਆ ਅਤੇ ਵਾਲੀ ਵਲ ਪੈ ਜਾਂਦੇ, ਪ੍ਰੈਸ ਬਿਨਾਂ ਆਪਾਂ ਪਾ ਨਹੀਂ ਸਕਦੇ। ਆਹ ਦੇਖੋ ਉਵੇਂ ਪਏ ਆ ਸਿੱਧੇ ਸਿੱਧੇ ਵਧੀਆ।
ਤੇ ਆਹ ਆਪਾਂ ਚਿੱਟੇ ਕੱਪੜੇ ਅੱਡ ਰੱਖੇ ਸੀ, ਇਹਨਾਂ 'ਚ ਨਾ ਇਹ ਪੀਲੇ ਹੋਏ ਪਏ ਸੀਗੇ।
ਇਹ ਮੈਂ ਵੀ ਚਲੇ
ਤੇ ਆਹ ਵੇਖੋ, ਤੁਹਾਨੂੰ ਦਿਖਾਵਾਂ ਮੈਂ ਆਪਣੇ ਨਾ ਖੇਤ ਆਈ ਘਰ ਦੇ ਨਾਲ।
ਇਹ ਖਾਤਾ
ਸੁਬਾਹ ਸੁਬਾਹ ਬਹੁਤ ਆਕਸੀਜਨ ਮਿਲਦੀ ਹੈ। ਤੇ ਆਹ ਆਪਾਂ ਲਿਆ ਗਾ ਤੀਨੋਂ ਪਾਲ। ਇਹਨੂੰ ਆਪਾਂ ਇੰਨਾ ਕੁ ਲੈ ਕੇ ਚੰਗੀ ਤਰ੍ਹਾਂ ਪਾਣੀ 'ਚ ਘੋਲ ਲੈਣਾ, ਤੇ ਜਿਹੜੇ ਕੱਪੜੇ ਪੀਲੇ ਹੋ ਜਾਂਦੇ ਆ ਨਾ ਆਪਣੇ, ਤੇ ਇਹਦੇ ਨਾਲ ਚਿੱਟੇ ਚਿੱਟੇ ਦੁੱਧ ਵਰਗੇ ਨਿਕਲ ਬਣ ਜਾਂਦੇ ਆ। ਪੰਜ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਪਾਣੀ ਵਿੱਚ ਮਿਕਸ ਕਰਨਾ, ਘੋਲਣਾ। ਤਾਂ ਫਿਰ ਆਪਾਂ ਪੰਜ ਮਿੰਟ ਕੱਪੜੇ ਨਾ ਮਤਲਬ ਕਿ ਨਿਚੋੜ ਕੇ ਤੇ ਵਿੱਚ ਡੋਬ ਕੇ ਰੱਖਣੇ ਆ। ਆਹ ਦੇਖੋ, ਆਪਾਂ ਇਹਦੇ 'ਚ ਡੋਬ ਤੇ ਤੇ ਪੰਜ ਮਿੰਟ ਪਏ ਰਹਿਣ ਦੇਣਾ ਆਪਾਂ। ਤੇ ਇਹਨੂੰ ਆਪਾਂ ਦੋ ਤਿੰਨ ਵਾਰੀ ਨਾ ਹੱਥ ਨਾਲ ਹਿਲਾਉਣਾ ਗਾ। ਆਹ ਦੇਖੋ, ਇੰਨਾ ਸੋਹਣਾ ਬਣ ਜਾਂਦੇ ਆ। ਓਨੇ ਆਪਾਂ ਦੂਜਾ ਸਮਾਨ ਸਾਂਭ ਦਿਆਂਗੇ ਤੇ ਇਹਨਾਂ ਨੂੰ ਭਿਉਂਤੇ ਰਹਿਣ ਦਾਂਗੇ ਵਿੱਚ ਹੀ। ਹੁਣ ਦੇਖੋ ਤੁਸੀਂ, ਬਲੈਣਾਂ ਕਿੰਨੀਆਂ ਚਿੱਟੀਆਂ ਚਿੱਟੀਆਂ ਹੋ ਗਈਆਂ, ਤੇ ਜਿਵੇਂ ਜਿਵੇਂ ਇਹਨਾਂ ਨੂੰ ਧੁੱਪ ਲੱਗੂਗੀ ਇਦੋਂ ਵੀ ਚਿੱਟੀਆਂ ਹੋ ਜਾਣਗੀਆਂ। ਘੱਟੋ ਘੱਟ ਦੋ ਘੰਟੇ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾਉਣਾ। ਜਿੰਨੀ ਧੁੱਪ ਲਵਾਵਾਂਗੇ ਉਨੀ ਜ਼ਿਆਦਾ ਇਹ ਚਿੱਟੇ ਹੋਣੇ ਆ। ਹੁਣ ਆਪਾਂ ਇੱਥੇ ਕਰ ਦਈਏ ਸਫਾਈ, ਨਾਲੇ ਤਾਂ ਸਾਬਣ ਸੁਬਣ ਵਾਲੇ ਛਿੱਟੇ ਜੇ ਪੈ ਗਏ, ਤਾਂ ਪਾਣੀ ਮਾਰਤਾ, ਤੇ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਇਹਨੂੰ ਨਾ ਸਾਫ਼ ਕਰ ਦਾਂਗੇ, ਜੋ ਕਿ ਪੈਰ ਪੂਰ ਨਾ ਤਿਲਕ ਜੇ। ਤੇ ਇੱਥੇ ਸੁੱਕ ਮਿੰਟ 'ਚ ਹੀ ਜਾਂਦਾ, ਧੁੱਪ ਬਹੁਤ ਆਉਂਦੀ ਹੈ ਨਾ, ਹੁਣ ਸੁੱਕ ਜਾਣਾ। ਦੇਖੋ ਕਿੰਨਾ ਵਧੀਆ ਬਣ ਗਿਆ ਨਾ। ਪਾਣੀ ਸਾਰਾ ਆਪਾਂ ਵੈਂਪਰ ਨਾਲ ਸੂਤਾ ਸਾਫ਼ ਕਰਤਾ।
ਕਣਕ ਆਪਾਂ ਧੋਤੀ ਨੀ ਗੀ, ਇਹਨੂੰ ਫਿਰ ਕਣਕ ਧੋਣੀ ਆ, ਚੰਗੀ ਤਰ੍ਹਾਂ ਆਪਾਂ ਫਿਰ ਮਾਰ ਦਿੰਦੇ ਹਾਂ।
ਹੁਣ ਆਪਾਂ ਇੱਧਰ ਦੋ ਤਿੰਨ ਦਿਨ ਹੋ ਗਏ ਕਣਕ ਧੋਤੀ ਸੀ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾ ਫੱਟੀ ਦੀ ਸਹਾਇਤਾ ਨਾਲ ਨਾ ਖਿਲਾਰ ਦਿੰਨੇ ਆ।
ਇਹ ਆਪਣਾ ਕਣਕ ਆ ਗਿਆ ਕੱਪੜ। ਸਰਦਾਰ ਜੀ ਕੁਛ ਨਹੀਂ ਕਰਦੇ, ਕੋਈ ਵੀਡੀਓ ਬਣਾਉਣ ਤੇ ਕਹਿੰਦੇ ਆ। ਚੱਲ ਮੈਂ ਵੀ ਚੱਲਦੀ ਹਾਂ, ਖਿਲਾਰ ਦਿੰਦਾ ਇਹਨੂੰ। ਫੱਟੀ ਦੀ ਸਹਾਇਤਾ ਨਾਲ ਇਹਨੂੰ ਨਾ ਮਾਰ ਦਿੰਦੇ। ਅਖਰੋਟ ਵਰਗੀ ਬਣ ਗਈ ਸੁੱਕ ਕੇ ਵਧੀਆ, ਬੇਰਾ ਵਰਗੀ ਕਣਕ ਆ, ਬਹੁਤ ਸੋਹਣੀ ਕਣਕ ਆ। ਪੁਰਾਣੀ ਕਣਕ ਲਈ ਆਪਾਂ, ਹਜੇ ਨਾ ਨਵੀਆਂ ਕੱਢਣ ਦਿਖਣ ਲੱਗ ਗਈ। ਤੇ ਆਪਾਂ ਇਹਨੂੰ ਧੋ ਕੇ ਮਾਰ ਕੇ ਫਿਰ ਭਿਉਣੇ ਹੁੰਦੇ ਅੱਜ। ਹੁਣ ਇਹਦਾ ਪੀਣ ਪੂਣ ਤੱਕ ਦੀ ਕਾਸੇ ਦੀ ਜ਼ਰੂਰਤ ਨਹੀਂ, ਉਹ ਵੀ ਵਧੀਆ ਹੋ ਗਈ। ਹੁਣ ਆਪਾਂ ਨੂੰ ਪੀਣਾ ਪੂਣਾ ਕਰਨ ਦੀ ਕੋਈ ਲੋੜ ਨਹੀਂ, ਧੋ ਕੇ ਆਪਾਂ ਮੂੰਹ ਨਾਲ ਲਾ ਲਈ ਸੀ ਤੇ ਕੱਪੜੇ ਵੀ ਆਪਾਂ ਧੋ ਮਾਰ ਕੇ ਕਣਕ ਸੁੱਕੇ ਲਿਆ ਉੱਥੇ ਪਾ ਕੇ।
ਦੇਖੋ ਜੀ, ਬਹੁਤ ਵਧੀਆ ਬਣ ਗਈ। ਜੇ ਆਪਾਂ ਹੱਥਾਂ ਨਾਲ ਖਿਲਾਰਦੇ ਆ ਨਾ, ਵਿੱਚ ਵੱਟਾਂ ਜਿਹੀਆਂ ਬਣ ਜਾਂਦੀਆਂ ਤੇ ਵਿੱਚ ਉਹ ਜਿਹੜੀ ਪੱਲੀ 'ਤੇ ਪਾਏ ਆ ਉਹ ਦਿਸਣ ਲੱਗ ਜਾਂਦੀ, ਇੱਕੋ ਇੱਕ ਸਾਰ ਨਹੀਂ ਹੁੰਦੀ ਵਧੀਆ।
ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਤੇ ਸਰਦਾਰ ਜੀ ਲਈ ਚਾਹ ਬਣਾ ਕੇ ਪੀਵਾਂਗੇ, ਰੋਟੀ ਆਈ ਵਧੀਆ। ਤੇ ਮੈਂ ਗਈ ਥੱਕ ਭਾਈ। ਆਹ ਦੇਖੋ ਦੇਖੋ ਵਧੀਆ ਬਣ ਗਈ, ਦੇਖੋ ਬਹੁਤ ਸੋਹਣੀ ਬਣੀ, ਸੁੱਕੀ ਪਈ ਆ ਬਸ। ਅੱਜ ਅੱਜ ਦੀ ਧੁੱਪ ਲਵਾ ਕੇ ਨਾ ਕੱਲ ਨੂੰ ਪਿਆ ਲਾਂਗੇ। ਤੇ ਫਿਰ ਬਹੁਤ ਦਿਨ ਹੋ ਗਏ ਹੁਣ ਤਾਂ ਪਾਈ, ਚਾਰ ਕੁ ਦਿਨ ਹੋ ਗਏ, ਵਿੱਚ ਦੀ ਮੀਂਹ ਆ ਗਿਆ ਸੀ ਤਾਂ ਕਰਕੇ। ਤੇ ਦੇਖੋ ਵਧੀਆ ਬਣ ਗਈ। ਫੱਟੀ ਦੀ ਸਹਾਇਤਾ ਨਾਲ ਨਾ ਆਪਾਂ ਹੱਥ ਜੇ ਮਾਰ ਕੇ ਨਾ ਉਹ ਵੀ ਬਣ ਜਾਂਦੀ ਹੈ।
ਹੁਣ ਆਪਾਂ ਸਰਦਾਰ ਜੀ ਤੋਂ ਬਣਵਾਈਏ ਚਾਹ। ਮੈਂ ਥੱਕ ਗਈ ਸੀ ਕੰਮ ਕਰਕੇ ਭਾਈ। ਤੇ ਇੱਧਰ ਹੀ ਆਪਾਂ ਇੱਕ ਨੁਸਖਾ ਤਿਆਰ ਕਰਾਂਗੇ ਪੇਟ ਗੈਸ ਵਾਸਤੇ, ਕਬਜ਼ ਵਾਸਤੇ, ਜੋ ਕਿ ਰੋਟੀ ਨਹੀਂ ਆਪਣੇ ਹਾਜ਼ਮ ਆਉਂਦੀ ਤੇ ਵੇਟ ਘਟਦਾ ਬਹੁਤ ਇਹਦੇ ਨਾਲ। ਤੇ ਇੱਧਰ ਆਪਣੀ ਚਾਹ ਬਣ ਗਈ ਆ, ਬਹੁਤ ਟੇਸਟੀ ਬਣਾਈ ਹੈ ਚਾਹ ਸਰਦਾਰ ਜੀ ਨੇ। ਇਹ ਆਪਾਂ ਪੰਜਾਹ ਗ੍ਰਾਮ ਲੈਣਾ ਜੀਰਾ ਤੇ ਪੰਜਾਹ ਗ੍ਰਾਮ ਹੀ ਲੈਣੀ ਆ ਜਵੈਣ, ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਨਾਲ ਰੋਸਟ ਕਰ ਲੈਣਾ ਗੈਸ ਤੇ, ਬਾਹਲਾ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਬਸ। ਜਮੈਣ ਤੇ ਜੀਰਾ ਹੋ ਗਿਆ ਪੰਜਾਹ ਪੰਜਾਹ ਗ੍ਰਾਮ, ਤੇ ਪੰਜਾਹ ਗ੍ਰਾਮ ਹੀ ਆਪਾਂ ਸੌਂਫ ਲਵਾਂਗੇ। ਸੌਂਫ ਨੂੰ ਰੋਸਟ ਨਹੀਂ ਕਰਨਾ, ਜਮੈਣ ਤੇ ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾਉਣਾ, ਮਤਲਬ ਕਿ ਬਾਹਲਾ ਜ਼ਿਆਦਾ ਨਹੀਂ, ਕਾਲਾ ਨਹੀਂ ਕਰਨਾ। ਹੁਣ ਆਪਾਂ ਇਹਨੂੰ ਨਾ ਮਿਕਸੀ ਦੀ ਸਹਾਇਤਾ ਨਾਲ ਗ੍ਰਾਈਂਡ ਕਰ ਦਾਂਗੇ। ਆ ਵਿੱਚੇ ਆਪਾਂ ਸੌਂਫ ਪਾ ਲਈ। ਤਿੰਨੇ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਹੋ ਗਈਆਂ, ਇੱਕ ਚਮਚ ਹੋ ਗਿਆ ਕਾਲੇ ਨਮਕ ਦਾ। ਆਹ ਆਪਾਂ ਚੰਗ ਵਧੀਆ ਦੇਖੋ ਪਾਊਡਰ ਤਿਆਰ ਹੋ ਗਿਆ। ਤੇ ਇਹ ਨਾ ਸੁਬਾਹ ਸ਼ਾਮ ਲੈਣਾ, ਰੋਟੀ ਤੋਂ ਵੀਹ ਮਿੰਟ ਬਾਅਦ ਕੋਸੇ ਪਾਣੀ ਨਾਲ। ਤੇ ਦੇਖਿਓ ਤੁਸੀਂ, ਨਾ ਤੇਜ਼ਾਬ, ਨਾ ਗੈਸ, ਨਾ ਪੇਟ ਦਰਦ, ਤੇ ਇਹਦੇ ਨਾਲ weight ਵੀ ਬਹੁਤ ਘਟਦਾ, ਹੋਰ ਬਿਮਾਰੀਆਂ ਵੀ ਬਹੁਤ ਠੀਕ ਹੁੰਦੀਆਂ। ਤੇ ਤੁਸੀਂ ਵਰਤ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਇੱਕ ਮਹੀਨੇ 'ਚ ਤਿੰਨ ਕਿਲੋ weight ਘੱਟੋ ਘੱਟ ਤੁਹਾਡਾ ਘੱਟ ਜਾਣਾ ਇਹਦੇ ਨਾਲ, ਤੇ ਜਿਹਦਾ ਪੇਟ ਸਾਫ਼ ਨਹੀਂ ਹੁੰਦਾ। ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ ਨੂੰ ਖਤਮ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।